Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। 1954 ਮਾਰਚ ਦਾ ਪਹਿਲਾ ਹਫ਼ਤਾ ਸੀ। ਇੱਕ ਸ਼ਾਮ ਨੂੰ ਮੁਸਲਾਧਾਰ ਮੀਂਹ ਪੈਣਾ ਸ਼ੁਰੂ ਹੋ ਗਿਆ। ਮਗਰੋਂ ਗੜੇ ਪੈਣ ਲੱਗ ਪਏ, ਜਿਸ ਨੇ ਇੰਨੀ ਠੰਡ ਕਰ ਦਿੱਤੀ ਜੋ ਸਹਾਰਨੀ ਕਠਨ ਸੀ। ਜਦ ਬਿਜਲੀ ਕੜਕਦੀ ਸੀ ਤਾਂ ਦਿਲ ਕੰਬ ਜਾਂਦਾ ਸੀ। ਮੀਂਹ ਕਹਿੰਦਾ ਸੀ ਕਿ ਅੱਜ ਹੀ ਪੈਣਾ ਹੈ। ਘਰੋਂ ਨਿਕਲਣਾ ਹੀ ਅਸੰਭਵ ਜਿਹਾ ਸੀ। ਸੋਢੀ ਹਰਭਜਨ ਸਿੰਘ ਜੀ, ਜਿਨ੍ਹਾਂ ਦਾ ਰੋਜ਼ ਦਾ ਨੇਮ ਸੀ ਸਵੇਰੇ ਸ਼ਾਮ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਨੇ ਹਨ, ਵੱਡੀ ਪਰਿਕਰਮਾ ਕਰਕੇ ਬਾਬਾ ਅਟਲ ਜੀ ਦੇ ਜਾਣਾ ਹੈ ਅਤੇ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕ ਕੇ ਅਕਾਲ ਤਖਤ ਹਾਜ਼ਰੀ ਭਰਨੀ ਅਤੇ ਫਿਰ ਮੁੜਨਾ। ਪਰ ਅੱਜ ਮੌਸਮ ਦਾ ਹਾਲ ਵੇਖ ਕੇ ਉਹਨਾਂ ਨੂੰ ਫਰੀਦ ਸਾਹਿਬ ਜੀ ਦਾ ਇਹ ਕਥਨ ਯਾਦ ਆ ਗਿਆ, ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੋ, ਚਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਭਾਵੇਂ ਨੇਮ ਨਿਭਾਉਣਾ ਅਤੀ ਮੁਸ਼ਕਲ ਸੀ, ਪਰ ਨੇਹੋਂ ਤੋੜਨਾ ਅਸੰਭਵ ਸੀ। ਅੰਤ ਉਹਨਾਂ ਨੇ ਇਹੀ ਫੈਸਲਾ ਲਿਆ, ਭਿੱਜੋ ਸਿੱਜੋ ਕੰਬਲੀ, ਅਲੈ ਵਰਸੋ ਮੇਹੋ, ਜਾਏ ਮਿਲਾਂ ਤਿਨਾ ਸੱਜਣਾ, ਟੁੱਟਾ ਨਾਹੀ ਨੇਹੋ। ਉਹਨਾਂ ਨੇ ਗਰਮ ਬਨੈਣ, ਗਰਮ ਕਮੀਜ਼, ਸਵੈਟਰ, ਅਮਰੀਕਨ ਜੈਕਟ ਅਤੇ ਉੱਪਰ ਦੀ ਗੈਸ ਕੈਪ, ਜੋ ਵਿਸ਼ਵ ਯੁੱਧ ਵੇਲੇ ਫੌਜ ਨੂੰ ਗੈਸ ਤੋਂ ਬਚਣ ਲਈ ਮਿਲੀ ਸੀ, ਅਤੇ ਦਸਤਾਰ ਦੇ ਉੱਪਰ ਦੂਹਰਾ ਮੋਮਜਾਮਾ ਬੰਨ੍ਹ ਕੇ ਘਰੋਂ ਨਿਕਲ ਪਏ। ਬਾਜ਼ਾਰ ਸੁੰਨਸਾਨ ਸਨ, ਕੋਈ ਵੀ ਜੀਵ ਨਜ਼ਰ ਨਹੀਂ ਸੀ ਆ ਰਿਹਾ। ਹਨੇਰਾ ਘੁੱਪ ਸੀ, ਹੱਥ ਨੂੰ ਹੱਥ ਨਹੀਂ ਸੀ ਸੁੱਝਦਾ। ਸੋਢੀ ਹਰਭਜਨ ਸਿੰਘ ਜੀ ਲਿਖਦੇ ਹਨ, ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਉਹ ਪਰਕਰਮਾ ਵਿੱਚ ਪੁੱਜ ਗਏ। ਉੱਥੇ ਨਾ ਤਾਂ ਕੋਈ ਬੰਦਾ ਸੀ, ਨਾ ਹੀ ਕਿਸੇ ਬੰਦੇ ਦੀ ਜਾਤ। ਆਮ ਕਰਕੇ ਜਦ ਬਿਜਲੀ ਫੇਲ ਹੋ ਜਾਂਦੀ ਸੀ ਤਾਂ ਦਰਬਾਰ ਸਾਹਿਬ ਦੇ ਜਨਰੇਟਰ ਚਾਲੂ ਹੋ ਜਾਂਦੇ ਸਨ, ਪਰ ਉਸ ਰਾਤ ਉਹ ਵੀ ਬੰਦ ਸਨ। ਮੀਂਹ ਦੇ ਨਾਲ ਹਨੇਰੀ ਅਤੇ ਗੜੇ ਹੋਰ ਵੀ ਭਿਆਨਕ ਰੂਪ ਧਾਰਨ ਕਰ ਰਹੇ ਸਨ। ਸੋਢੀ ਹਰਭਜਨ ਸਿੰਘ ਜੀ ਆਪਣੀ ਹੀ ਧੁਨ ਵਿੱਚ ਵਧਦੇ ਗਏ। ਦੁੱਖ ਭੰਜਨੀ ਬੇਰੀ ਸਾਹਿਬ ਪਹੁੰਚ ਕੇ ਉਹਨਾਂ ਨੇ ਅੰਮ੍ਰਿਤ ਦਾ ਘੁੱਟ ਪੀਤਾ ਅਤੇ ਜਦ ਵਾਪਸ ਪਰਤੇ ਤਾਂ ਕੀ ਦੇਖਦੇ ਹਨ? ਸੋਢੀ ਹਰਭਜਨ ਸਿੰਘ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੋਢੀ ਹਰਭਜਨ ਸਿੰਘ ਜੀ ਨੇ ਦੁੱਖ ਭੰਜਨੀ ਸਾਹਿਬ ਤੋਂ ਅੰਮ੍ਰਿਤ ਦਾ ਘੁੱਟ ਪੀਤਾ ਅਤੇ ਵਾਪਸ ਪਰਤੇ ਤਾਂ ਉਹਨਾਂ ਨੇ ਦੇਖਿਆ ਕਿ ਮਧਰੇ ਜਿਹੇ ਕੱਦ ਦੀ ਬਿਰਧ ਬੀਬੀ, ਜਿਸ ਨੇ ਪਤਲੀ ਜਿਹੀ ਕਮੀਜ਼ ਸਲਵਾਰ ਪਾਈ ਹੋਈ ਸੀ, ਜੋ ਬਾਰਿਸ਼ ਦੇ ਨਾਲ ਗੜੁੱਚ ਹੋ ਕੇ ਉਸ ਦੇ ਜਿਸਮ ਨਾਲ ਹੀ ਚੰਬੜੀ ਹੋਈ ਸੀ, ਉਹ ਬੀਬੀ ਕੰਧ ਨਾਲ ਢੋਅ ਲਾ ਕੇ ਖੜੀ ਹੈ ਅਤੇ ਸੋਢੀ ਹਰਭਜਨ ਸਿੰਘ ਜੀ ਨੂੰ ਵੇਖ ਕੇ ਅੱਗੇ ਵਧੀ ਅਤੇ ਕਹਿਣ ਲੱਗੀ, ਕਹਿਰ ਤੂਫਾਨ ਵਿੱਚ ਹਿੰਮਤ ਕਿਵੇਂ ਪਈ ਜੋ ਇੱਥੇ ਪੁੱਜ ਗਿਆ ਹੈ? ਜਦੋਂ ਬਿਜਲੀ ਕੜਕੀ ਤਾਂ ਇੱਕ ਬੇਰ ਚੁੱਕ ਕੇ ਉਸ ਬਿਰਧ ਮਾਈ ਨੇ ਸੋਢੀ ਹਰਭਜਨ ਸਿੰਘ ਜੀ ਨੂੰ ਦੇ ਦਿੱਤਾ ਅਤੇ ਕਿਹਾ, ਜਿਸ ਦੇ ਘਰ ਵਿੱਚ ਬੱਚਾ ਨਾ ਹੋਵੇ ਉਸ ਨੂੰ ਇਹ ਬੇਰ ਦੇ ਦੇਵੀਂ, ਬੱਚਾ ਜ਼ਰੂਰ ਹੋ ਜਾਵੇਗਾ। ਇਸ ਤਰ੍ਹਾਂ ਉਸਨੇ ਕਈ ਬੇਰ ਦਿੱਤੇ ਅਤੇ ਨਾਲੇ ਵਰ ਵੀ ਅਤੇ ਸੋਢੀ ਹਰਭਜਨ ਸਿੰਘ ਜੀ ਦੀਆਂ ਜੇਬਾਂ ਭਰ ਦਿੱਤੀਆਂ। ਉਹ ਬੜਾ ਹੈਰਾਨ ਸਨ ਕਿ ਉਹ ਬਿਰਧ ਅਵਸਥਾ ਵਿੱਚ ਵੀ ਠੰਡ ਨੂੰ ਮਖੌਲ ਕਰ ਰਹੀ ਸੀ, ਜਦ ਕਿ ਸੋਢੀ ਹਰਭਜਨ ਸਿੰਘ ਜੀ ਥਰ-ਥਰ ਕੰਬ ਰਹੇ ਸਨ ਅਤੇ ਦੰਦੋੜਕਾ ਵਜਾ ਰਹੇ ਸਨ। ਕੁਝ ਚਿਰ ਪਿੱਛੋਂ ਉਹ ਬਿਰਧ ਮਾਈ ਸੋਢੀ ਜੀ ਨੂੰ ਕਹਿਣ ਲੱਗੀ, ਮੈਨੂੰ ਮੇਰੇ ਘਰ ਛੱਡ ਕੇ ਆ। ਜਦੋਂ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਘਰ ਕਿੱਥੇ ਹੈ, ਤਾਂ ਕਹਿਣ ਲੱਗੇ, ਮੇਰੇ ਨਾਲ ਨਾਲ ਚੁੱਪ ਕਰਕੇ ਤੁਰਿਆ ਚੱਲ। ਪਰਕਰਮਾ ਚੋਂ ਨਿਕਲ ਕੇ ਮੰਜੀ ਸਾਹਿਬ ਵਾਲੇ ਪਾਸੇ ਮੁੜੇ ਅਤੇ ਪੁਰਾਣੇ ਰਸਤੇ ਤੋਂ, ਜੋ ਕਿ ਬਾਬਾ ਅਟਲ ਸਾਹਿਬ ਜੀ ਵਾਲੀ ਸੜਕ ਦੇ ਥੱਲਿਓਂ ਦੀ ਜਾਂਦਾ ਸੀ, ਕੋਲਸਰ ਗੁਰਦੁਆਰਾ ਸਾਹਿਬ ਲੈ ਗਏ ਅਤੇ ਅੱਗੇ ਜਾ ਕੇ ਮਾਤਾ ਕੋਲਾਂ ਜੀ ਦੇ ਗੁਰਦੁਆਰੇ ਪਾਸ ਖੜੇ ਹੋਏ। ਇੱਕ ਕਬੂਤਰ ਗੜਿਆਂ ਦੀ ਮਾਰ ਖਾ ਕੇ ਬੇਹੋਸ਼ ਹੋਇਆ ਪਿਆ ਸੀ। ਉਸ ਨੂੰ ਚੁੱਕਿਆ ਅਤੇ ਹਰਭਜਨ ਸਿੰਘ ਜੀ ਨੂੰ ਫੜਾ ਕੇ ਕਿਹਾ, ਇਸ ਨੂੰ ਨਿਸ਼ਾਨ ਸਾਹਿਬ ਦੇ ਆਲੇ ਵਿੱਚ ਰੱਖ ਆ। ਅਤੇ ਜਦੋਂ ਇਸ ਹੁਕਮ ਨੂੰ ਪੂਰਾ ਕਰਕੇ ਸੋਢੀ ਜੀ ਵਾਪਸ ਪਰਤੇ ਤਾਂ ਕੀ ਦੇਖਿਆ ਕਿ ਮਾਤਾ ਜੀ ਅਲੋਪ ਹੋ ਗਏ ਹਨ। ਹਨੇਰੇ ਵਿੱਚ ਉਹਨਾਂ ਨੇ ਬੜੀ ਭਾਲ ਕੀਤੀ ਪਰ ਨਿਸਫਲ ਗਈ। ਬਿਜਲੀ ਦੀ ਚਮਕ ਵਿੱਚ ਉਹ ਨਾ ਲੱਭ ਸਕੇ। ਜਦੋਂ ਉਹ ਨਿਰਾਸ਼ ਹੋ ਕੇ ਮੁੜਨ ਹੀ ਲੱਗੇ ਸਨ ਕਿ ਮਾਤਾ ਜੀ ਫੇਰ ਪ੍ਰਗਟ ਹੋਏ ਅਤੇ ਕਹਿਣ ਲੱਗੇ, ਬਸ ਇੰਨਾ ਹੀ ਹੌਸਲਾ ਸੀ, 2 ਮਿੰਟ ਜਰ ਨਹੀਂ ਸਕਿਆ। ਅਤੇ ਇਹ ਕਹਿ ਕੇ ਕਹਿਣ ਲੱਗੇ, ਅੱਛਾ ਆਓ ਚੱਲੀਏ। ਹੁਣ ਉਹ ਮਾਤਾ ਜੀ ਹਰਭਜਨ ਸਿੰਘ ਜੀ ਨੂੰ ਨਾਲ ਲੈ ਕੇ ਬਾਬਾ ਅਟਲ ਸਾਹਿਬ ਜੀ ਵਾਲੀ ਬਾਹੀ ਤੇ ਚੱਲ ਪਏ ਅਤੇ ਉਸ ਤੋਂ ਅੱਗੇ ਇੱਕ ਗਲੀ ਸੀ, ਉੱਥੇ ਪੁੱਜ ਕੇ ਕਹਿਣ ਲੱਗੇ, ਤੂੰ ਇੱਥੇ ਖੜਾ ਰਹਿ, ਮੈਂ ਆਪੇ ਹੀ ਘਰ ਚਲੀ ਜਾਵਾਂਗੀ। ਅਤੇ ਸੋਢੀ ਹਰਭਜਨ ਸਿੰਘ ਜੀ ਬਾਬਾ ਅਟਲ ਜੀ ਦੇ ਦਰਸ਼ਨ ਕਰਦੇ ਹੋਏ ਹਰਿਮੰਦਰ ਸਾਹਿਬ ਜਾ ਪਹੁੰਚੇ ਅਤੇ ਜਦੋਂ ਉਹ ਵਾਪਸ ਮੁੜੇ, ਹਰਿਮੰਦਰ ਸਾਹਿਬ ਦੇ ਅੰਦਰ ਵੀ ਮੁਸ਼ਕਿਲ ਨਾਲ 4-5 ਬੰਦੇ ਘੁੱਪ ਹਨੇਰੇ ਵਿੱਚ ਬੈਠੇ ਸਨ। ਤੂਫਾਨ ਆਪਣਾ ਪੂਰੀ ਤੇਜ਼ੀ ਨਾਲ ਚੱਲ ਰਿਹਾ ਸੀ। ਸੋਢੀ ਹਰਭਜਨ ਸਿੰਘ ਜੀ ਅੱਗੇ ਲਿਖਦੇ ਹਨ ਕਿ ਜਦੋਂ ਉਹ ਵਾਪਸ ਮੁੜ ਕੇ ਘਰ ਨੂੰ ਆ ਰਹੇ ਸਨ, ਮੁੜ-ਮੁੜ ਉਹਨਾਂ ਦੇ ਮਨ ਅੰਦਰ ਇਹੀ ਪ੍ਰਸ਼ਨ ਉੱਠ ਰਿਹਾ ਸੀ ਕਿ ਇਹ ਬਿਰਧ ਮਾਤਾ ਕੌਣ ਹੋ ਸਕਦੀ ਹੈ? ਉਸਨੇ ਮੇਰੇ ਹੱਥ ਨੂੰ ਫੜਿਆ ਹੋਇਆ ਸੀ ਅਤੇ ਉਹਨਾਂ ਦਾ ਹੱਥ ਗਰਮ ਸੀ। ਉਸ ਨੂੰ ਤੂਫਾਨ ਦਾ ਵੀ ਕੋਈ ਤੋਖਲਾ ਨਹੀਂ ਸੀ। ਉਹ ਬਿਲਕੁਲ ਨਿਧੜਕ ਸਨ, ਚੜ੍ਹਦੀਆਂ ਕਲਾਂ ਵਿੱਚ ਸਨ। ਉਹਨਾਂ ਦੇ ਚਿਹਰੇ ਤੇ ਬੁਢਾਪੇ ਦੀ ਕੋਈ ਨਿਸ਼ਾਨੀ ਨਹੀਂ ਸੀ। ਉਹਨਾਂ ਨੇ ਜੋ ਬੇਰ ਸੋਢੀ ਜੀ ਨੂੰ ਦਿੱਤੇ ਸਨ, ਉਹ ਸੋਢੀ ਜੀ ਨੇ ਭੰਗੀਆਂ ਦੇ ਕਿਲ੍ਹੇ ਵਿੱਚ ਜੋ ਬੀਬੀਆਂ ਦਾ ਸਤਸੰਗ ਹੁੰਦਾ ਸੀ, ਉੱਥੇ ਜਾ ਕੇ ਬੇਔਲਾਦ ਬੀਬੀਆਂ ਨੂੰ ਦਿੱਤੇ ਅਤੇ ਸੱਚਮੁੱਚ ਹੀ ਗੁਰੂ ਮਹਾਰਾਜ ਦੀ ਮਿਹਰ ਨਾਲ ਉਹਨਾਂ ਦੀਆਂ ਗੋਦੀਆਂ ਹਰੀਆਂ ਭਰੀਆਂ ਹੋ ਗਈਆਂ। ਕੀ ਪਰਮਾਤਮਾ ਉਸ ਬਜ਼ੁਰਗ ਮਾਈ ਦਾ ਰੂਪ ਧਾਰ ਕੇ ਆਏ ਸਨ? ਆਪ ਜੀ ਦਾ ਇਸ ਬਾਰੇ ਕੀ ਵਿਚਾਰ ਹੈ, ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ।
ਪੀਵਤ ਅਮਰ ਭਏ ਨਹਿ ਕਾਮ, ਤਨ ਮਲ ਸੀਤਲ ਅਗਨ ਨਿਵਾਰੀ। ਅਨੰਦ ਰੂਪ ਪ੍ਰਗਟੇ ਸੰਸਾਰੀ। ਕਿਆ ਦੇਵੋ ਜਾਂ ਸਭ ਕਿਛ ਤੇਰਾ, ਸਦ ਬਲਿਹਾਰੀ ਜਾਉ ਲਖ ਬੇਰਾ। ਤਨ ਮਨ ਜੀਉ ਪਿੰਡ ਦੇ ਸਾਜਿਆ, ਗੁਰ ਕਿਰਪਾ ਤੇ ਨੀਚ ਨਿਵਾਜਿਆ। ਖੋਲ ਕਿਵਾਰਾ ਮਹਿਲ ਬੁਲਾਇਆ, ਜੈਸਾ ਸਾ ਤੈਸਾ ਦਿਖਲਾਇਆ। ਕਹੋ ਨਾਨਕ ਸਭ ਪਰਦਾ ਟੂਟਾ, ਹੋ ਤੇਰਾ ਤੂੰ ਮੈਂ ਮਨ ਬੂਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।